Mehak Watan Di Live Web T V ਦੇਖ ਰਹੇ ਪਿਆਰੇ ਦਰਸ਼ਕੋ, ਅੱਜ ਆਪਾਂ ਗੱਲ ਕਰ ਰਹੇ ਹਾਂ ਮਹਿਕ ਵਤਨ ਦੀ ਅਵਾਰਡ ਬਾਰੇ। ਮਹਿਕ ਵਤਨ ਦੀ ਅਵਾਰਡ ਮਹਿਕ ਵਤਨ ਦੀ ਫਾਊਂਡੇਸ਼ਨ ਸੁਸਾਇਟੀ ਵੱਲੋਂ ਕੀਤੇ ਜਾਂਦੇ ਕਾਰਜਾਂ ਦਾ ਇੱਕ ਬਹੁਤ ਹੀ ਖਾਸ ਕਾਰਜ ਹੈ। ਮਹਿਕ ਵਤਨ ਦੀ ਅਵਾਰਡ ਹਰ ਸਾਲ ਇੱਕ ਵਿਅਕਤੀ ਨੂੰ ਦਿੱਤਾ ਜਾਂਦਾ, ਉਸ ਵਿਅਕਤੀ ਨੂੰ ਜਿਸਨੇ ਕਿਸੇ ਖਾਸ ਫੀਲਡ ਵਿੱਚ ਕੁਝ ਖਾਸ ਮਾਰਕਾ ਮਾਰਿਆ ਹੁੰਦਾ, ਉਸ ਨੂੰ ਇਹ ਅਵਾਰਡ ਦਿੱਤਾ ਜਾਂਦਾ। ਦੋ ਹਜ਼ਾਰ ਤੋਂ ਲੈ ਕੇ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ, ਅਠਾਰਾਂ ਤੱਕ ਇਹ ਅਵਾਰਡ ਨਿਰੰਤਰ ਚੱਲਦਾ ਰਿਹਾ। ਉਸ ਤੋਂ ਬਾਅਦ ਲੋਕਡਾਊਨ ਹੋਣ ਕਰਕੇ ਕੁਝ ਸਾਲ ਇਹ ਅਵਾਰਡ ਨਹੀਂ ਦਿੱਤਾ ਗਿਆ। ਹੁਣ ਦੋ ਹਜ਼ਾਰ ਪੱਚੀ ਵਿੱਚ ਅਸੀਂ ਇਹ ਅਵਾਰਡ ਮਹਿਕ ਵਤਨ ਦੀ ਅਵਾਰਡ ਦੁਬਾਰਾ ਸ਼ੁਰੂ ਕਰ ਰਹੇ ਹਾਂ। ਸੋ ਮਹਿਕ ਵਤਨ ਦੀ ਅਵਾਰਡ ਦੋ ਹਜ਼ਾਰ ਪੱਚੀ ਅਸੀਂ ਦੇ ਰਹੇ ਹਾਂ Athalaticks ਵਿੱਚ ਸੌ ਮੀਟਰ ਦੀ ਰੇਸ ਵਿੱਚ ਗੋਲਡ ਮੈਡਲ ਹਾਸਲ ਕਰਨ ਵਾਲੇ ਵਰੁਣ ਸ਼ਰਮਾ ਨੂੰ। ਦੱਸ ਦਈਏ ਕਿ ਵਰੁਣ ਸ਼ਰਮਾ ਮਹਿਕ ਵਤਨ ਦੀ ਜੂਨੀਅਰ ਫੁੱਟਬਾਲ ਟੀਮ ਦੇ ਨਾਲ ਖੇਡਦਾ ਰਿਹਾ ਹੈ। ਵਰੁਣ ਸ਼ਰਮਾ ਨੇ ਜਿੱਥੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੈ, ਉਸਨੇ ਸਾਡੀ ਟੀਮ ਦਾ ਵੀ ਨਾਮ ਰੋਸ਼ਨ ਕੀਤਾ, ਸਾਡੀ ਮਹਿਕ ਵਤਨ ਦੀ ਫਾਊਂਡੇਸ਼ਨ ਸੁਸਾਇਟੀ ਦਾ ਵੀ ਨਾਮ ਰੋਸ਼ਨ ਕੀਤਾ ਹੈ। ਉਸ ਦੀਆਂ ਇਹਨਾਂ ਸੇਵਾਵਾਂ ਨੂੰ ਦੇਖਦੇ ਹੋਏ ਮਹਿਕ ਵਤਨ ਦੀ ਅਵਾਰਡ ਦੋ ਹਜ਼ਾਰ ਪੱਚੀ ਅੱਜ ਉਸ ਨੂੰ ਗੁਰੂ ਨਾਨਕ ਕਾਲਜ ਮੋਗਾ ਵਿਖੇ ਭੇਟ ਕਰ ਰਹੇ ਹਾਂ। ਇੱਥੇ ਇਹ ਵੀ ਦੱਸਣਯੋਗ ਹੈ ਕਿ ਸਾਡੀ ਮਹਿਕ ਵਤਨ ਦੀ ਜੂਨੀਅਰ ਫੁੱਟਬਾਲ ਟੀਮ, ਜਿਸ ਦੀ ਕੋਚਿੰਗ ਗੁਰਕੀਰਤ ਸਿੰਘ ਬੇਦੀ ਵੱਲੋਂ ਹਾਲ ਦੀ ਘੜੀ ਮੁਫਤ ਦਿੱਤੀ ਜਾ ਰਹੀ ਹੈ, ਉਸ ਦਾ ਵੀ ਇਸ ਖੇਡਾਂ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਸ ਦਾ ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਮਹਿਕ ਵਤਨ ਦੀ ਜੂਨੀਅਰ ਫੁੱਟਬਾਲ ਟੀਮ ਦੋ ਟੀਮਾਂ ਬਣਾਈਆਂ ਜਾਣਗੀਆਂ, ਫਿਰ ਸੀਨੀਅਰ ਟੀਮ ਬਣਾਈ ਜਾਵੇਗੀ, ਉਸ ਤੋਂ ਬਾਅਦ ਹਾਕੀ ਟੀਮ। ਗਿੱਧਾ ਤੇ ਭੰਗੜਾ ਟੀਮ ਸਾਡੀ ਪਹਿਲਾਂ ਚੱਲਦੀ ਰਹੀ ਹੈ, ਉਸ ਨੂੰ ਕੋਸ਼ਿਸ਼ ਕਰਾਂਗੇ ਦੁਬਾਰਾ ਤੋਂ ਚਲਾਉਣ ਦੀ। ਸੋ ਮਹਿਕ ਵਤਨ ਦੀ ਅਵਾਰਡ ਜਿੱਥੇ ਦਿੱਤਾ ਜਾ ਰਿਹਾ ਹੈ ਗੁਰੂ ਨਾਨਕ ਕਾਲਜ ਮੋਗਾ ਵਿਖੇ। ਆਓ ਚੱਲੀਏ ਗੁਰੂ ਨਾਨਕ ਕਾਲਜ ਮੋਗਾ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਮੁੰਡਾ ਜਿਹੜਾ ਰਮਨ ਸ਼ਰਮਾ, ਇਹਨੂੰ ਅੱਜ ਅਸੀਂ ਮਹਿਕ ਵਤਨ ਦੀ ਟੀਮ ਵੱਲੋਂ ਸਨਮਾਨਿਤ ਕਰਨ ਆਏ ਹਾਂ ਔਰ ਬਹੁਤ ਖੁਸ਼ੀ ਹੈ ਕਿ ਜਿਹੜੇ ਬੱਚੇ ਨੇ ਗੋਲਡ ਮੈਡਲ ਹਾਸਲ ਕੀਤਾ ਹੈ, ਇਹੋ ਜਿਹੇ ਬੱਚਿਆਂ ਦਾ ਹੌਸਲਾ ਵਧਾਉਣਾ ਸਾਡੀ ਕੌਮ ਦਾ, ਸਾਡੇ ਸਾਰਿਆਂ ਦਾ। ਜਿਹੜਾ ਮਹਿਕ ਵਤਨ ਦੀ ਟੀਮ ਦਾ ਗਠਨ ਕੀਤਾ ਹੈ, ਜੂਨੀਅਰ ਟੀਮ ਦਾ, ਉਹਦਾ ਵੀ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਔਰ ਬਾਈ ਦਾ ਕਿ ਜਿਹੜਾ ਇਹਨਾਂ ਨੇ ਉਹ ਟੀਮ ਦਾ ਗਠਨ ਕੀਤਾ ਔਰ ਇਸ ਬੱਚੇ ਨੂੰ ਸਨਮਾਨਿਤ ਕੀਤਾ ਮਹਿਕ ਵਤਨ ਦੀ ਵੱਲੋਂ। ਔਰ ਮੇਰੀ ਤਾਂ ਇਹੀ ਮੰਗ ਹੈ ਵੀ ਜਿੰਨੀ ਆ ਜੂਨੀਅਰ ਟੀਮ ਬੈਠੀ ਹੈ, ਇਹ ਚੰਗੇ ਵਧੀਆ ਖਿਡਾਰੀ ਬਣਨ ਤੇ ਚੰਗਾ ਦੇਸ਼ ਦਾ ਨਾਂ ਰੋਸ਼ਨ ਕਰਨ, ਆਪਦੇ ਮਾਂ ਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕ ਇਹੀ ਉਪਰਾਲਾ ਸਾਡੇ ਬੱਚਿਆਂ ਨੂੰ, ਜੇ ਸਾਡੇ ਬੱਚਿਆਂ ਨੂੰ ਇੱਧਰਲੇ ਪਾਸੇ ਜੋੜਿਆ ਜਾਵੇ। ਮੈਂ ਬਹੁਤ ਧੰਨਵਾਦ ਹਾਂ ਕਿ ਜਿਹੜਾ ਮਹਿਕ ਵਤਨ ਦੀ ਨੇ ਸਨਮਾਨਿਤ ਕੀਤਾ। ਔਰ ਮੈਂ ਇੱਕ ਤੁਹਾਡੇ ਚੈਨਲ ਦੇ ਰਾਹੀਂ ਜ਼ਰੂਰ ਮੰਗ ਕਰਨੀ ਚਾਹੂੰਗਾ ਵੀ ਇਹੋ ਜਿਹੇ ਬੱਚਿਆਂ ਨੂੰ ਸਰਕਾਰ ਵੱਲੋਂ ਜ਼ਰੂਰ ਕੋਈ ਨਾ ਕੋਈ ਸਨਮਾਨ ਮਿਲਣਾ ਚਾਹੀਦਾ ਔਰ ਮਾਣ ਮਿਲਣਾ ਚਾਹੀਦਾ, ਕਿਉਂਕਿ ਸਰਕਾਰਾਂ ਸਾਡੀਆਂ, ਅਸੀਂ ਧਰਨੇ ਦੇ ਕੇ ਉਹਦੇ ਕਹਿਣ ਨੂੰ ਹੱਕ ਲੈਂਦੇ ਹਾਂ, ਪਰ ਇਹੋ ਜਿਹੇ ਬੱਚਿਆਂ ਦਾ ਹੌਸਲਾ ਵਧਾਉਣ ਵਾਸਤੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਇਹੋ ਜਿਹੇ ਬੱਚਿਆਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ ਤੇ ਇਹਨਾਂ ਨੂੰ ਮਾਣ ਸਨਮਾਨ ਵੀ ਕੀਤਾ ਜਾਵੇ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਕਾਲਜ ਦੀਆਂ ਗਰਾਊਂਡਾਂ ਵਿਖੇ Mehak Watan Di Foundation ਵੱਲੋਂ ਇੱਕ ਸਾਡੇ ਬਹੁਤ ਹੀ ਹੋਣਹਾਰ ਬੱਚੇ ਵਰੁਣ ਸ਼ਰਮਾ, ਜੋ ਕਿ ਇਹ ਮੇਰੇ ਮਹੱਲੇ ਦਾ ਮੁੰਡਾ ਇਹ ਤੋਂ, ਔਰ ਇਹਨੇ ਬਹੁਤ ਵੱਡਾ ਮਾਰਕਾ ਮਾਰਿਆ, ਐਥਲੈਟਿਕ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ। ਇਹਨੇ ਸਾਡੇ ਮੋਗੇ ਸ਼ਹਿਰ ਦਾ, ਸਾਡੇ ਨਗਰ ਦਾ ਨਾਂ ਰੋਸ਼ਨ ਕੀਤਾ ਔਰ ਇਸ ਬੱਚੇ ਨੂੰ ਹੀ ਸਨਮਾਨਿਤ ਕਰਕੇ ਆਪਦੇ ਆਪ ਨੂੰ ਬਹੁਤ ਗੌਰਵ ਆਪਦੇ ਆਪ ਨੂੰ ਮਹਿਸੂਸ ਕਰਦੇ ਹਾਂ। ਔਰ ਅੱਗੇ ਵਾਸਤੇ ਵੀ ਇਹ ਅਸੀਂ ਉਮੀਦ ਕਰਦੇ ਹਾਂ ਵੀ ਛੋਟੇ ਬੱਚਿਆਂ ਦਾ ਇਸ ਚੀਜ਼ ਨੂੰ ਵੇਖ ਕੇ ਹੌਸਲਾ ਵੱਧਦਾ ਅਤੇ ਇਹੋ ਜਿਹੇ ਸਨਮਾਨਿਤ ਅਸੀਂ ਸਾਨੂੰ ਮੌਕੇ ਮਿਲਦੇ ਰਹਿਣ। ਅਤੇ ਬਾਕੀ ਜਿਸ ਜਿਸ ਤਰ੍ਹਾਂ ਸੰਨਿਆਸੀ ਨੇ ਦੱਸਿਆ, ਬੱਚੇ ਇਸ ਤਰ੍ਹਾਂ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਸਰਕਾਰਾਂ ਨੂੰ ਵੀ ਫਰਜ਼ ਬਣਦਾ ਵੀ ਇਹੋ ਜਿਹੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ। ਮੈਨੂੰ ਪਤਾ ਲੱਗਾ ਵੀ ਬੱਚਾ ਜਿਹੜਾ ਜਲੰਧਰ ਅਕੈਡਮੀ 'ਚ ਸਿਲੈਕਟ ਹੋਇਆ, ਪਰਮਾਤਮਾ ਕਰੇ ਇਹ ਬੱਚਾ ਅੱਗੇ ਨਾਲੋਂ ਵੀ, ਪਹਿਲਾਂ ਨਾਲੋਂ ਵੀ ਆਪਦੀ ਖੇਡ ਸੁਧਾਰ ਕਰੇ ਅਤੇ ਉੱਥੇ ਵੀ ਕਾਮਯਾਬੀਆਂ ਪ੍ਰਾਪਤ ਕਰੇ।
ਹਾਂਜੀ, ਅੱਜ ਅਸੀਂ ਗੁਰੂ ਨਾਨਕ ਕਾਲਜ ਇਕੱਠੇ ਹੋਏ ਹਾਂ, ਮਹਿਕ ਵਤਨ ਦੀ ਟੀਮ ਤੇ ਸਿਰਜਣਾ ਸਭਾ ਦੀ ਟੀਮ। ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲੇ ਜਿਹੜੇ ਕੀਤੇ ਹੈਗੇ ਆ ਭ ਭਵਨਦੀਪ ਵੀਰ ਜੀ ਨੇ ਤੇ ਉਹਨਾਂ ਦੀ ਸਾਰੀ ਟੀਮ ਨੇ। ਵਰੁਣ ਸ਼ਰਮਾ ਮੋਗੇ ਤੋਂ ਹੈਗਾ ਬੱਚਾ, ਉਹਨੇ ਚਾਰ ਸੌ ਮੀਟਰ ਦੀ ਜਿਹੜੀ ਹੈਗੀ ਆ ਦੌੜ, ਉਹ ਜਿਹੜੀ ਗੋਲਡ ਮੈਡਲਿਸਟ ਜਿਹੜਾ ਹੈਗਾ ਉਹ ਆਇਆ ਹੈਗਾ, ਉਹਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ ਔਰ ਸਟੇਟ ਲੈਵਲ 'ਤੇ ਜਿਹੜਾ ਉਹਨੇ ਮੈਡਲ ਜਿੱਤੇ ਨੇ ਦੋ, ਅਤੇ ਅਸੀਂ ਉਹਨੂੰ ਬਹੁਤ ਵਧਾਈ ਵੀ ਦਿੰਦੇ ਹਾਂ ਅਤੇ ਸਾਰੀ ਟੀਮ ਜਿਹੜੀ ਵਧਾਈ ਦੀ ਪਾਤਰ ਹੈ, ਕਿਉਂਕਿ ਅਜਿਹੇ ਉਪਰਾਲੇ ਸਾਰੀਆਂ ਹੀ ngo ਔਰ ਜਿੰਨੇ ਵੀ ਆਪਣੇ ਬਣੇ ਹੈਗੇ ਗਰੁੱਪ, ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਆ ਅਤੇ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਤੋਂ ਜਿਹੜਾ ਉਹ ਬਚ ਸਕਦੇ ਆ ਅਤੇ ਉਹਨਾਂ ਦਾ ਜਿਹੜਾ ਹੈਗਾ ਏ ਦਿਮਾਗੀ ਤੌਰ 'ਤੇ ਵੀ ਉਹ ਵਧੀਆ ਤਰੀਕੇ ਨਾਲ ਸਮਾਜ ਵਿੱਚ ਵਿਚਰ ਸਕਣਗੇ। ਸਾਨੂੰ ਬਹੁਤ ਲੋੜ ਹੈ ਅੱਜ ਦੇ ਯੁੱਗ ਵਿੱਚ ਕਿ ਬੱਚਿਆਂ ਨੂੰ ਕਿਤਾਬਾਂ ਨਾਲ ਜੋੜੀਏ, ਪੁਸਤਕਾਂ ਨਾਲ ਜੋੜੀਏ ਅਤੇ ਖੇਡਾਂ ਨਾਲ ਜੋੜੀਏ, ਅਤੇ ਸਾਰੀ ਟੀਮ ਵਧਾਈ ਦੀ ਪਾਤਰ ਹੈ। ਬਹੁਤ ਬਹੁਤ ਮੁਬਾਰਕਾਂ ਜੀ।